ਪਿਛਲੇ ਬਜਟ ਵਿੱਚ ਕੀਤੇ ਵਾਅਦੇ ਅਨੁਸਾਰ ਅਸੀਂ ਨਵੀਂ ਖੇਡ ਨੀਤੀ ਦਾ ਐਲਾਨ ਕੀਤਾ ਸਰ ਇਹਦੇ ਨਾਲ ਹੀ ਰਾਸ਼ਟਰੀ ਅਤਿਅੰਤਰਰਾਸ਼ਟਰੀ ਮੈਡਲ ਜੇਤੂਆਂ ਲਈ ਇਨਾਮੀ ਰਾਸ਼ੀ ਵਿੱਚ ਟਕਮਾ ਵਾਅਦਾ ਕੀਤਾ ਹੈ ਇਸ ਦੇ ਨਾਲ ਹੀ ਖੇਡਾਂ ਬਤਨ ਪੰਜਾਬ ਦੀਆਂ ਲਗਾਤਾਰ ਸਰ 2 ਸਾਲ ਖੇਡਾਂ ਬਤਨ ਪੰਜਾਬ ਦੀਆਂ ਦੇ ਸਮਾਗਮਾਂ ਨੂੰ ਸ਼ੁਰੂ ਕਰਕੇ ਪੰਜਾਬ ਵਿੱਚ ਇੱਕ ਨਵੀਂ ਖੇਡ ਭਾਵਨਾ ਪੈਦਾ ਕੀਤੀ ਹੈ ਇਸ ਤੋਂ ਇਲਾਵਾ ਇਸੇ ਸਾਲ ਦੌਰਾਨ ਲਗਭਗ 14000 14728 ਖਿਡਾਰੀਆਂ ਨੂੰ 54 ਕਰੋੜ ਰੁਪਏ ਦੇ ਪੁਰਸਕਾਰ ਵੰਡੇ ਗਏ ਹਨ ਅਤੇ 11 ਖਿਡਾਰੀ 11 ਖਿਡਾਰੀਆਂ ਨੂੰ ਨੌਕਰੀ ਮਾਝਾ ਕਰਵਾਇਆ ਗਿਆ ਜਿਨ੍ਹਾਂ ਵਿੱਚੋਂ ਚਾਰ ਅਧਿਕਾਰੀਆਂ ਨੂੰ ਮਾਨਯੋਗ ਸੀਐਮ ਸਾਹਿਬ ਸਦਰ ਭਗਵੰਤ ਸਿੰਘ ਮਾਜੀ ਨੇ ਪੀਸੀਐਸ ਬਤੌਰ ਪੀਸੀਐਸ ਅਤੇ ਸੱਤ ਖਿਡਾਰੀਆਂ ਨੂੰ ਬਤੌਰ ਪੀਪੀਐਸ ਦੀ ਨੌਕਰੀ ਜੜੀ ਆ ਉਹ ਪੰਜਾਬ ਸਰਕਾਰ ਦੇ ਦਰ ਦਿਤਿਆ ਜਿਹਦੇ ਨਾਲ ਮੈਂ ਸਭ ਦਾ ਇੱਕ ਬਹੁਤ ਵੱਡਾ ਅਭਿਸ਼ਾਹ ਜੜਾ ਉਹ ਪੰਜਾਬ ਦੇ ਨੌਜਵਾਨਾਂ ਦੇ ਅੰਦਰ ਪੰਜਾਬ ਦੇ ਸਪੋਰਟਸ ਦੇ ਅੰਦਰ ਜਿਹੜਾ ਆਵੇਗਾ ਸਰ ਇਸੇ ਤਰ੍ਹਾਂ ਸਰ ਸਰਕਾਰ ਨੇ 180 ਜਿਹੜੇ ਉੱਗੇ ਖਿਡਾਰੀਆਂ ਤੇ ਉੱਪਰ ਦੇ ਖਿਡਾਰੀਆਂ ਦਿੱਤੇ ਜਾਣ ਵਾਲੇ ਵਜੀਫਿਆਂ ਨੂੰ ਦੁੱਗਣਾ ਕਰਦੇ ਹੋਏ ਕਰਮਬਾਰ 16000 ਅਤੇ 12000 ਰੁਪਏ ਪ੍ਰਤੀ ਮਹੀਨਾ ਕੀਤਾ ਸਰ ਅਤੇ ਮੈਂ ਪੰਜਾਬ ਦੀਆਂ ਖੇਡਾਂ ਵਿੱਚ ਵਿਸ਼ੇਸ਼ ਪਤਰੀ ਹੁਨਰ ਸਿਰਜਣ ਦੀ ਆਸ ਨਾਲ 23 ਸਾਲ 200 2425 ਵਿੱਚ ਖੇਡਾਂ ਅਤੇ ਯੁਗਕ ਸੁਵਾਂਵਾਂ ਲਈ 272 ਕਰੋੜ ਰੁਪਏ ਦੇ ਬਜਟ ਦੀ ਤਸਦੀਕ ਸਰਕਰ ਨੇ ਅਸਮ। ਇਸੇ ਦਰਮਾਨ ਜੋਗ ਸਪੀਕਰ ਸਾਹਿਬ ਸਪੋਰਟਸ ਦੇ ਲਈ ਖੇਡਾਂ ਵਿੱਚ ਨਰਸਰੀਆਂ ਸਾਡੀ ਪੰਜਾਬ ਰਾਜ ਦੇ ਸਾਰੇ ਜ਼ਿਲ੍ਹਿਆਂ ਵਿੱਚ ਪੰਜਾਬ ਰਾਜ ਦੇ ਸਾਰੇ ਜ਼ਿਲ੍ਹਿਆਂ ਵਿੱਚ 6 ਸਾਲ ਤੋਂ ਲੈ ਕੇ 17 ਸਾਲ ਦੀ ਉਮਰ ਤੱਕ ਦੇ 60 ਹਜ਼ਾਰ ਖਿਡਾਰੀਆਂ ਲਈ 1000 ਖੇਡ ਨਰਸਰੀਆਂ ਸਥਾਪਿਤ ਕਰਨ ਦੀ ਤਸਦੀਕ ਆ। ਪਹਿਲੇ ਪ੍ਰਾਪਤ ਸਰ 2200 ਖੇਡ ਨਸਰੀਆਂ ਜਿਹੜੀਆਂ ਉਹ ਸਾਫ ਕੀਤੀਆਂ ਜਾਣਗੀਆਂ ਜਿਨ੍ਹਾਂ ਵਿੱਚ ਖਿਡਾਰੀਆਂ ਲਈ ਯੋਗ ਕੋਚਿੰਗ ਖੇਡਾਂ ਦੇ ਸਾਜੋ ਸਾਮਾਨ ਦੀ ਉਪਲਬਧਤਾ ਹੋਵੇਗੀ ਅਤੇ ਇਸ ਲਈ ਸਰ ਮੈਂ ਬਿੱਤੀ ਸਾਲ 2024-25 ਵਿੱਚ 50 ਕਰੋੜ ਦੇ ਸ਼ੁਰੂਆਤੀ ਖਰਚੇ ਦੀ ਤਸਵੀਜ਼ ਰੱਖਦਾ ਸਪੀਕਰ ਸਾਹਿਬ ਇਹ ਕਿਹਾ ਜਾਂਦਾ ਆਮ ਤੌਰ ਤੇ ਕਿ ਸਿਹਤ ਹੈ ਤਾਸ ਹੈ ਸਿਹਤ ਹੈ ਤਾਸ ਹੈ ਆਸ ਹੈ ਤਾਂ ਸਭ ਕੁਝ ਹੈ ਪਿਛਲੇ 2 ਸਾਲਾ ਦੌਰਾਨ ਸਾਡੀ ਸਰਕਾਰ ਨੇ 3 ਕਰੋੜ ਪੰਜਾਬੀਆਂ ਦੀ ਭਲਾਈ ਲਈ ਦ੍ਰਿੜ ਵਚਨਬੱਤਾ ਦਿਰਾਉਂਦੇ ਹੋਏ ਸਿਹਤ ਖੇਤਰਾ ਵਿੱਚ ਪਰਵਰਤਨਸ਼ੀਲ ਪਹਿਲ ਕਦਮੀਆਂ ਨੂੰ ਲਾਗੂ ਕਰਨ ਵਿੱਚ ਸਭ ਤੋਂ ਅੱਗੇ ਰਹੀ ਹੈ ਸਰ ਸਿਹਤ ਸੰਭਾਲ ਬੁਨਿਆਦੀ ਢਾਂਚੇ ਦੇ ਮਜ਼ਬੂਤੀ ਕਰਨ ਅਤੇ ਪ੍ਰਦਾਨ ਕੀਤੀਆਂ ਜਾ ਰਹੀਆਂ ਸੇਵਾਵਾਂ ਵਿੱਚ ਵੱਦੇ ਲਈ ਅਨੇਕਾਂ ਉਪਾਅ ਜਿਹੜੇ ਲਾਗੂ ਕੀਤੇ ਗਏ ਹਨ ਸਿਹਤ ਸੇਵਾਵਾਂ ਸ਼ੁਰੂ ਕਰਨ ਲਈ ਬੀਤੀ ਸਾਲ 22425 ਵਿੱਚ 5000 200 64 ਕਰੋੜ ਰੁਪਏ ਸਰ ਰੱਖਵੇ ਰੱਖਿਆ ਹੈ ਜੇ ਇਸੇ ਤਰ੍ਹਾਂ ਅਰਦਰ ਸਪੀਕਰ ਸਾਹਿਬ ਆਮ ਆਦਮੀ ਕਲੀਨਿਕ ਰਾਜ ਵਿੱਚ કુલ 838 ਆਮ ਆਦਮੀ ਕਲੀਨਿਕਾਂ ਦੀ ਸਥਾਪਨਾ ਕੀਤੀ ਗਈ ਹੈ ਸਰ ਅਤੇ ਹੋਰ ਬਹੁਤ ਸਾਰੇ ਆਮ ਆਦਮੀ ਕਲੀਨਿਕ ਜਿਹੜੇ ਨੇ ਕਿ ਉਹ ਪ੍ਰਗਤੀ ਦੀ ਹਿੰਨੇ ਨੇ ਕਿ ਉਹਨਾਂ ਦੀ ਸਥਾਪਨਾ ਕੀਤੀ ਜਾ ਰਹੀ ਹੈ ਇਹਨਾਂ ਕਲੀਨਿਕਾਂ ਵਿੱਚ 80 ਕਿਸਮ ਦੀਆਂ ਦਵਾਈਆਂ ਅਤੇ 38 ਕਿਸਮ ਦੇ ਟੈਸਟ ਜਿਹੜੇ ਲੈਬਾਂ 'ਚ ਹੁੰਦੇ ਰਟਾਸਰ ਬਹੁਤ ਮਹਿੰਗੇ ਟੈਸਟ ਨੇ 38 ਕਿਸਮ ਦੇ ਲੈਬ ਟੈਸਟ ਮੁਫਤ ਕੀਤੇ ਗਏ ਹਨ ਅਤੇ ਹੁਣ ਤੱਕ ਮੈਨੂੰ ਅਸਲ ਅਜ਼ੀਮ ਸਦਰ ਨੂੰ ਦੱਸਦੇ ਬਹੁਤ ਖੁਸ਼ੀ ਹੋ ਰਹੀ ਆ ਕਿ ਹੁਣ ਤੱਕ 1 ਕਰੋੜ ਤੋਂ ਵੱਧ 1 ਕਰੋੜ ਤੋਂ ਵੱਧ ਮਰੀਜ਼ਾਂ ਦਾ ਇਲਾਜ ਜਿਹੜਾ ਇਹਨਾਂ ਮਹੱਲਾ ਕਲੀਨਿਕ ਦੇ ਵਿੱਚ ਮੁਫਤ ਕੀਤਾ ਗਿਆ ਹੈ ਅਤੇ 31 ਲੱਖ ਤੋਂ ਵੱਧ ਟੈਸਟ ਜਿਹੜੇ ਲੈਬ ਟੈਸਟ ਨੇਗੇ ਉਹ ਵੀ ਹੁਣ ਤੱਕ ਕਰਵਾਏ ਜਾ ਚੁੱਕੇ ਹਨ ਸੋ ਇਸੇ ਤਰ੍ਹਾਂ ਇਹ ਜਿਹੜੀ ਪਹਿਲ ਕਰਬੀਆਂ ਜਾਰੂ ਰਹੂਗੀ ਇਸ ਪਾਲਕਾ ਦੀ ਨੂੰ ਚਾਰੂ ਬਣਾਉਣ ਲਈ ਹੋਰ ਅੱਛਾ ਬਣਾਉਣ ਦੇ ਲਈ 23 ਸਾਲ 2024-25 ਵਿੱਤ ਸਾਲ 249 249 ਕਰੋੜ ਰੁਪਏ ਜਿਹੜੇ ਉਹ ਸਰਕਾਰ ਦੇ ਰਿਜ਼ਰਵ ਰੱਖੇ ਗਏ ਹਨ ਸਰ ਇਸੇ ਤਰ੍ਹਾਂ ਫਰਿਸ਼ਤੇ ਫਰਿਸ਼ਤੇ ਸਾਡੀ ਸਰਕਾਰ ਨੇ ਸਰ ਕੀਤੇ ਗਏ ਵਾਅਦੇ ਅਨੁਸਾਰ ਸੜਕ ਹਾਦਸਿਆਂ ਵਿੱਚ ਸੱਟਾਂ ਕਾਰਨ ਹੋਣ ਵਾਲੀਆਂ ਮੌਤਾਂ ਦੀ ਦਰ ਨੂੰ ਘਟਾਉਣ ਦੇ ਇਰਾਦੇ ਨਾਲ ਉਪਲਬਧ ਜਿਹੜੇ ਹੁਣ ਸਰਕਾਰੀ ਜਾਂ ਸੂਚੀਬੱਧ ਪ੍ਰਾਈਵੇਟ ਹਸਪਤਾਲਾਂ ਵਿੱਚ ਤਰੰਤ ਰੁਕਾਵਟ ਰਹਿਤ ਇਲਾਜ ਮੁਹੱਈਆ ਕਰਵਾਉਣ ਦੇ ਲਈ ਕਿ ਨਮੀ ਸਰ ਫਰਿਸ਼ਤੇ ਸਕੀਮ ਸ਼ੁਰੂ ਕੀਤੀ ਆ ਇਸ ਤੋਂ ਇਲਾਵਾ ਦੁਰਘਟਨਾ ਪੀੜਤਾਂ ਦੀ ਮਦਦ ਲਈ ਆਮ ਲੋਕਾਂ ਨੂੰ ਅੱਗੇ ਆਉਣ ਅਤੇ ਪੀੜਤਾਂ ਦੀ ਜਾਨਾਂ ਬਚਾਉਣ ਦੇ ਲਈ ਉਤਸ਼ਾਹਿਤ ਕਰਨ ਲਈ ਜਿਹਾ ਫਰਿਸ਼ਤੇ ਅਨੁਸਰ ਲੱਗਦੇ ਨਾਮ ਪ੍ਰਸ਼ੰਸਾ ਪੱਤਰ ਕਾਨੂੰਨੀ ਉਲਝਣਾ ਅਤੇ ਪੁਲਿਸ ਪੁੱਛਗਿੱਛ ਤੋਂ ਛੋਟ ਹੋਂਗੇ ਇਸ ਬੰਦ ਲਈ 23 ਸਾਲ 2024-25 ਵਿੱਚ 30 ਕਰੋੜ ਰੁਪਏ ਦੇ ਸ਼ੁਰੂਆਤੀ ਬਜਟ ਰਾਖਵੇਂ ਕਰਨ ਦੀ ਤਸਵੀਜ਼ ਰੱਖਦਾ ਹਾਂ। ਹਾਂਜੀ। ਉਹ ਰਾਜਾ ਜੀ, ਰਾਜਾ ਜੀ ਮੇਰੀ ਸੁਣੋ ਤੁਸੀਂ ਨੋਟ ਕਰ ਲਓ ਆਉਦੇ ਪੁਆਇੰਟ ਕੱਲ ਨੂੰ ਬੈਠਕ 'ਚ ਸਾਰੇ ਮੈਂਬਰਸ ਨੂੰ ਯਕੀਨ ਦਿਵਾਉਣਾ ਕਿ ਤੁਹਾਡਾ ਕੱਲਾ-ਕੱਲਾ ਪੁਆਇੰਟ ਜਿਹੜਾ ਸਾਫ਼ ਉੱਤੇ ਜਵਾਬ ਦੇਵਾਂਗਾ। ਉਸ ਸਮੇਂ ਵੀ ਤੁਸੀਂ ਜਿਸ ਤਰ੍ਹਾਂ ਅੱਜ ਬੜੇ ਸ਼ਾਂਤੀ ਨਾਲ ਬੜੇ ਬੈਠੇ ਹੋ ਉਸੇ ਤਰ੍ਹਾਂ ਕੱਲ ਨੂੰ ਬੈਠੇ ਰਹਿਣਾ। ਸਾਹਿਬ ਇੱਕ ਇੱਕ ਕੀ ਪੁਆਇੰਟ ਹੈ ਉਹ ਵੀ ਮੈਂ ਦਰਜ ਰੱਖੀ ਹਾਂ। ਹਾਂ ਦੱਸੋ। ਚੋਣ ਹੈ ਜੋ ਮਨਜੋਗ ਵਿੱਤ ਮੰਤਰੀ ਸਾਹਿਬ ਨੇ ਫਰਿਸ਼ਤੇ ਸਕੀਮ ਦਾ ਜਿਹੜਾ ਜ਼ਿਕਰ ਕੀਤਾ ਹੈ ਇਹ ਪਿਛਲੀ ਵਾਰੀ ਮੈਂ ਫਰਿਸ਼ਤੇ ਸਕੀਮ ਦਾ ਧੰਨਵਾਦ ਤਾਂ ਕਰ ਚੁੱਕਿਆ ਇਸ ਵਾਰੀ ਫੇਰ ਬਜਟ ਚ ਇਹ ਨਵੀਂ ਹੈ ਫਰਿਸ਼ਤੇ ਸਕੀਮ 2 ਹੈ ਨੇ ਮਾੜੀਏ ਸਕੀਮ ਨੂੰ ਬੰਦ ਕਰ ਦਿੱਤੇ ਬੈਠੋ ਤੁਸੀਂ ਇਹਨਾਂ ਨੇ ਕਿਹਾ ਸ਼ੁਰੂ ਕੀਤੀ ਹੈ ਡਿਸਕਸ਼ਨ ਜੀ ਕਰ ਲਿਓ ਤੁਸੀਂ ਚਲੋ ਜੀ ਬੈਠੋ ਬੈਠੋ ਡਿਸਕਸ਼ਨ ਜੀ ਕਰ ਰਹੇ ਹਾਂ ਜੀ ਮੰਤਰੀ ਜੀ ਕੰਟੀਨਿਊ ਕਰੋ ਮਨਜੋਗ ਸਪੀਕਰ ਸਾਹਿਬ ਆਯੂਸ਼ ਭਾਰਤ आयुष्मान भारत मुख्यमंत्री सेहत बीमा योजना इस कुल परिवार पैंती लो सौ सात सौ सत्तर निजी द्वारा सूचीबद्ध हस्पाल रा इलाज तो अलावा तो दो हजार दो सौ सताई करोड़ रुपए सर खर्च किए जा चुके हैं इस स्कीम वित्तीय साल बीस सौ चौबीस पच्चीस तिरवंजा करोड़ रुपए ਦਾ ਰੱਖਵੇ ਰੱਖਦਾ ਹੈ ਸਰ 553 ਕਰੋੜ ਰੁਪਏ ਰੱਖਵੇ ਰੱਖਦੇ ਅਸੀਂ ਇਤਿਹਾਸ ਨਸ਼ਾ ਮੁਕਤੀ ਲਈ ਰਾਜ ਸਰਕਾਰ ਸ਼ੂਬੇ ਵਿੱਚ ਨਸ਼ਾ ਦੀ ਲਾਹਤ ਨੂੰ ਖਤਮ ਕਰਨ ਲਈ ਅਤੇ ਬੇਸਾਰਾ ਨਸ਼ਾ ਪੀੜਤਾ ਦੀ ਨਸ਼ਾ ਪੀੜਤਾ ਤੰਦਰੁਸਤੀ ਬਖਸ਼ਣ ਲਈ ਬਿਸਰ ਬਚਨ ਬੋਧਾ ਕੁੱਲ 529 ਓਟ ਕਲੀਨਿਕਾਂ ਨੂੰ ਅਤੇ 306 ਸਿਰ ਜਿਹੜੇ ਮੁੜ ਬਸੇਬਾ ਕੇਂਦਰਾਂ ਦੇ ਨੈਟਵਰਕ ਦੁਆਰਾ ਵਿਆਪਕ ਨਸ਼ਾ ਸ਼ਸਲਾਉ ਯੋਜਨਾ ਲਗੂ ਕੀਤੀ ਗਈ ਹੈ ਸਰ ਮੈਂ ਇਸ ਜੋਦ ਨਾਲੇ 23 ਸਾਲ 2024-25 ਵਿੱਚ 70 ਕਰੋੜ ਰੁਪਏ ਦੇ ਦਾ ਬੰਦਾ ਪ੍ਰਸਤਾਵ ਰੱਖਦਾ ਹਾਸਲ ਇਸੇ ਤਰ੍ਹਾਂ ਮਾਨਜੋਗ ਸਪੀਕਰ ਸਾਹਿਬ ਪੰਜਾਬ ਸਹਿਰੀ ਸੇਸ ਬੁਨਿਆਦੀ ਢਾਂਚਾ ਮੌਜੂਦਾ ਸਮੇਂ ਵਿੱਚ ਤਿੰਨ ਹਸਪਤਾਲ ਲੁਧਿਆਣਾ ਸੰਗਰੂਰ ਅਤੇ ਜਲੰਧਰ ਵਿੱਚ ਮਰੀਜ਼ਾਂ ਨੂੰ ਬਿਹਤਰ ਸੇਵਾਵਾਂ ਪ੍ਰਦਾਨ ਕਰਨ ਲਈ ਅਪਗ੍ਰੇਡੇਸ਼ਨ ਜਿਹੜੇ ਉਹਨਾਂ ਹਸਪਤਲਾਂ ਨੂੰ ਅਪਗ੍ਰੇਡ ਕਰਨ ਦਾ ਕੰਮ ਜਿਹੜਾ ਕੰਮ ਕੀਤਾ ਜਾ ਰਹੇ ਹਨ ਮੈਂ ਵਿੱਤੀ ਸਾਲ 2024-25 ਵਿੱਚ ਬਾਕੀ ਬਚੇ 20 ਹਸਪਤਾਲਾਂ ਵਿੱਚ ਬੁਨਿਆਦੀ ਢਾਂਚੇ ਦੇ ਅਪਗ੍ਰੇਡੇਸ਼ਨ ਕਾਰਜਾਂ ਨੂੰ ਕਰਨ ਲਈ 150 ਕਰੋੜ ਰੁਪਏ ਦੇ ਵੰਡ ਦਾ ਪਸਤਾਵ ਰੱਖਦਾ ਸਰਪੰਚ ਇਸੇ ਤਰ੍ਹਾਂ ਇਸ ਤੋਂ ਇਲਾਵਾ ਮੈਂ ਵਿੱਤੀ ਸਾਲ 2024-25 ਦੌਰਾਨ ਪੀਆਈਡੀਬੀ ਪੀਆਈਡੀਬੀ ਦੁਆਰਾ ਚੀਮਾ ਪਹਰੀਆਂ ਤੂਰੀ ਜਿਹੜਾ ਸੰਗਰੂਰ ਅਤੇ ਐਸਐਸ ਨਗਰ ਬਹਾਲੀ ਵਿਖੇ ਪਿੰਡੂ ਹਸਤਾਲਾ ਸਬਡਿਵੀਜ਼ਨ ਹਸਤਾਲਾ ਅਤੇ ਸੱਤ ਜ਼ਿਲ੍ਹਿਆਂ ਦੇ ਐਮਸੀਐਚ ਨੂੰ ਅਪਗ੍ਰੇਡ ਕਰਨ ਲਈ 58 ਅਤੇ 58 58 ਨਮੀਆਂ ਸਰ ਅਮੂਲੇ ਸਖ ਖਰੀਦਾਂ ਦੇ ਲਈ 100 ਕਰੋੜ ਰੁਪਏ ਦੀ ਤਸਦੀਕ ਸਰ ਸਦਨ ਦੇ ਸਾਹਮਣੇ ਰੱਖਦਾ ਸੀ